Punjab News Television ਦੇਖ ਰਹੇ ਦਰਸ਼ਕਾਂ ਦਾ ਸਵਾਗਤ। ਮੈਂ ਸੁਖਰਾਜ ਚਹਿਲ ਖਾਸ ਪ੍ਰੋਗਰਾਮ ਪੋਲੀਟੀਕਲ ਚਰਚਾ ਲੈ ਕੇ ਹਾਜ਼ਰ ਹਾਂ, ਜਿਸ ਦੇ ਵਿੱਚ ਗੱਲ ਕਰਾਂਗੇ ਪੰਜਾਬ ਵਿੱਚ ਹੋਈ ਜ਼ਿਮਨੀ ਚੋਣ ਦੇ ਆਏ ਨਤੀਜਿਆਂ ਬਾਰੇ। ਵਿਧਾਨ ਸਭਾ ਹਲਕਾ ਤਰਨਤਾਰਨ, ਜਿਹੜਾ ਹਲਕਾ ਪੰਥਕ ਹਲਕੇ ਵਜੋਂ ਪ੍ਰਸਿੱਧ ਹੈ, ਇੱਥੇ ਸਮੇਂ-ਸਮੇਂ ਤੇ ਕਈ ਪ੍ਰਕਾਰ ਦੇ ਉਲਟ-ਫੇਰ ਹੁੰਦੇ ਆਏ ਨੇ। ਭਾਵੇਂ ਲੋਕ ਸਭਾ ਚੋਣਾਂ ਦੀ ਗੱਲ ਕਰੀਏ, ਭਾਵੇਂ ਹੋਰਨਾਂ ਚੋਣਾਂ ਦੀ ਗੱਲ ਕਰੀਏ, ਲੋਕ ਸਭਾ ਚੋਣਾਂ ਦੇ ਵਿੱਚ ਇੱਥੋਂ ਲੋਕਾਂ ਨੇ ਵੱਡੇ ਫਰਕ ਦੇ ਨਾਲ ਭਾਈ ਅੰਮ੍ਰਿਤਪਾਲ ਨੂੰ ਇੱਥੋਂ ਜਿਤਾਇਆ ਸੀ। ਉਸ ਕਰਕੇ ਹੁਣ ਵੀ ਉਮੀਦ ਸੀ ਕਿ ਹੋ ਸਕਦਾ ਇੱਥੇ ਕੋਈ ਵੱਡਾ ਉਲਟ ਫੇਰ ਹੋ ਜਾਵੇ, ਪਰ ਸਰਕਾਰ ਸਰਕਾਰ ਹੁੰਦੀ ਹੈ। ਉਸੇ ਪ੍ਰਕਾਰ ਹੁਣ ਇੱਥੇ ਆਏ ਨਤੀਜਿਆਂ ਵਿੱਚ ਪੰਜਾਬ ਦੀ ਮੌਜੂਦਾ Aam Adami Party ਦੀ ਸਰਕਾਰ ਨੇ ਆਪਣੇ ਕੈਂਡੀਡੇਟ ਹਰਮੀਤ ਸੰਧੂ ਨੂੰ ਜਿਤਾ ਲਿਆ, ਕਿਉਂਕਿ ਜ਼ਿਮਨੀ ਚੋਣਾਂ ਅਕਸਰ ਹੀ ਮੌਜੂਦਾ ਸਰਕਾਰਾਂ ਦੀ ਝੋਲੀ ਪੈ ਜਾਂਦੀਆਂ ਨੇ। ਜਿਸ ਤਰ੍ਹਾਂ ਕਿਆਸ ਅਰਾਈਆਂ ਲਗਾਈਆਂ ਜਾ ਰਹੀਆਂ ਸਨ ਕਿ ਇੱਥੇ ਸਰਕਾਰ ਜਿੱਤ ਸਕਦੀ ਹੈ, ਪਰ ਇੱਥੇ ਚਰਚਾ ਨਾਲੋਂ ਨਾਲ ਇਹ ਸੀ ਕਿ ਹੋ ਸਕਦਾ ਕੋਈ ਉਲਟ ਫੇਰ ਹੋਰ ਹੋ ਜਾਵੇ, ਕਿਉਂਕਿ ਜਿਵੇਂ ਪਹਿਲਾਂ ਲੋਕਾਂ ਨੇ ਇੱਥੇ ਸਮੇਂ-ਸਮੇਂ 'ਤੇ ਉਲਟ ਫੇਰ ਕੀਤੇ ਨੇ, ਪਰ ਜਿਸ ਤਰ੍ਹਾਂ ਸਰਕਾਰ ਆਪਣੀ ਤਾਕਤ ਝੋਕਦੀ ਹੈ, ਉਸੇ ਪ੍ਰਕਾਰ ਉਹਨਾਂ ਨੇ ਇਸੇ ਚੋਣ ਨੂੰ ਵਿਉਂਤਬੰਦੀ ਨਾਲ ਲੜਿਆ ਅਤੇ ਜਿੱਤ ਆਪਣੀ ਝੋਲੀ ਪਾ ਲਈ। ਪਰ ਉਲਟ ਫੇਰ ਜਿਵੇਂ ਪਹਿਲਾਂ ਦੱਸਿਆ ਕਿ ਇੱਥੇ ਸਮੇਂ-ਸਮੇਂ 'ਤੇ ਹੁੰਦੇ ਆਏ ਨੇ, ਉਸੇ ਪ੍ਰਕਾਰ ਹੁਣ ਇੱਥੇ ਉਲਟ ਫੇਰ ਅਜਿਹਾ ਹੋ ਗਿਆ ਕਿ Shromani Akali Dal, ਭਾਵ ਕਿ Sukhbir Singh Badal ਦੀ ਅਗਵਾਈ ਵਾਲਾ ਅਕਾਲੀ ਦਲ ਇੱਥੇ ਵੱਡਾ ਬਹੁਮਤ ਲੈਣ ਵਿੱਚ ਕਾਮਯਾਬ ਹੋਇਆ, ਕਿਉਂਕਿ Shromani Akali Dal ਬਾਰੇ ਸਮੇਂ-ਸਮੇਂ 'ਤੇ ਇਹੀ ਚਰਚਾ ਚੱਲ ਰਹੀ ਸੀ ਕਿ ਹੁਣ ਇਹਨਾਂ ਦਾ ਪੰਜਾਬ ਦੇ ਵਿੱਚ ਵਾਪਸੀ ਕਰਨਾ ਅਸੰਭਵ ਹੋ ਗਿਆ। ਪਰ ਜਿਸ ਤਰ੍ਹਾਂ ਦੇ ਹੁਣ ਇਹਨਾਂ ਚੋਣ ਨਤੀਜਿਆਂ ਦੇ ਵਿੱਚ ਅਕਾਲੀ ਦਲ ਦਾ ਪ੍ਰਦਰਸ਼ਨ ਦੇਖਣ ਨੂੰ ਮਿਲ ਰਿਹਾ, ਜਾਂ ਆਪਾਂ ਕਹਿ ਸਕਦੇ ਹਾਂ ਜਿਸ ਤਰ੍ਹਾਂ ਦੀ ਵਿਉਂਤਬੰਦੀ ਨਾਲ Sukhbir Singh Badal ਦੀ ਅਗਵਾਈ ਵਿੱਚ ਇਹ ਚੋਣ ਲੜੀ ਗਈ ਹੈ, ਉਸ ਤੋਂ ਇਹ ਪ੍ਰਤੀਤ ਹੋ ਰਿਹਾ ਕਿ Shromani Akali Dal ਦੀ ਪੰਜਾਬ ਦੇ ਵਿੱਚ ਵਾਪਸੀ ਹੋਣੀ ਸ਼ੁਰੂ ਹੋ ਚੁੱਕੀ ਹੈ। ਭਾਵੇਂ ਇਸ ਨੂੰ ਅਜੇ ਆਪਾਂ ਇਹ ਤਾਂ ਨਹੀਂ ਮੰਨ ਸਕਦੇ ਕਿ Shromani Akali Dal ਇਸ ਚੋਣ ਵਿੱਚ ਜਿਸ ਤਰ੍ਹਾਂ ਦਾ ਪ੍ਰਦਰਸ਼ਨ ਕਰਕੇ ਸਾਹਮਣੇ ਆਇਆ, ਉਸੇ ਪ੍ਰਕਾਰ ਉਹ ਦੋ ਹਜ਼ਾਰ ਸਤਾਈ ਦੀਆਂ ਚੋਣਾਂ ਵਿੱਚ ਵੀ ਪ੍ਰਦਰਸ਼ਨ ਕਰਕੇ ਜਿੱਤ ਪ੍ਰਾਪਤ ਕਰ ਲਵੇਗਾ ਜਾਂ ਪੰਜਾਬ ਦੇ ਵਿੱਚ ਅਕਾਲੀ ਦਲ ਦੀ ਸਰਕਾਰ ਬਣ ਜਾਵੇਗੀ, ਇਹ ਤਾਂ ਅਜੇ ਆਪਾਂ ਕੁਝ ਨਹੀਂ ਕਹਿ ਸਕਦੇ। ਪਰ ਇੰਨਾ ਜ਼ਰੂਰ ਹੈ ਕਿ ਹੁਣ ਅਕਾਲੀ ਦਲ ਫਾਈਟ ਕਰਨ ਜੋਗਾ, ਭਾਵ ਕਿ ਲੜਾਈ ਕਰਨ ਜੋਗਾ ਚੋਣਾਂ ਦੇ ਵਿੱਚ ਹੋ ਗਿਆ ਹੈ। ਇਸ ਵਿੱਚ ਵੱਡਾ ਕਾਰਨ ਇਹ ਵੀ ਮੰਨ ਸਕਦੇ ਹਾਂ ਕਿ ਜੋ Shromani Akali Dal ਨੇ ਇੱਕਦਮ ਅਜਿਹੇ ਤਰੀਕੇ ਨਾਲ ਵਾਪਸੀ ਕੀਤੀ ਹੈ, ਕਿਉਂਕਿ ਜਿਸ ਤਰ੍ਹਾਂ ਦਾ ਮਾਹੌਲ ਪਿਛਲੀਆਂ ਚੋਣਾਂ ਦੇ ਵਿੱਚ ਅਕਾਲੀ ਦਲ ਪ੍ਰਤੀ ਲੋਕਾਂ ਦਾ ਦੇਖਣ ਨੂੰ ਮਿਲਿਆ ਸੀ, ਉਸ ਵਿੱਚ ਇਹ ਜਾਪਦਾ ਸੀ ਕਿ ਜਿਹੜੀ ਇਹ ਤਰਨਤਾਰਨ ਦੀ ਜ਼ਿਮਨੀ ਚੋਣਾਂ, ਜਿਵੇਂ ਆਪਾਂ ਲੰਘੀਆਂ ਚੋਣਾਂ ਦੇ ਵਿੱਚ ਜੋ ਅੰਕੜੇ Shromani Akali Dal ਦੇ ਸਾਹਮਣੇ ਆਉਂਦੇ ਰਹੇ ਨੇ ਵੋਟਾਂ ਦੇ, ਉਸ ਵਿੱਚ ਜਦੋਂ ਝਾਤ ਮਾਰ ਕੇ ਦੇਖਦੇ ਹਾਂ ਤਾਂ ਇਹ ਲੱਗਦਾ ਸੀ ਕਿ ਇੱਥੇ ਵੀ ਲੱਗਦਾ ਵੱਡੀ ਕਿਰਕਰੀ ਅਕਾਲੀ ਦਲ ਦੇ ਪੱਲੇ ਪਵੇਗੀ। ਪਰ ਇੱਥੇ ਜੋ ਸੁਖਬੀਰ ਬਾਦਲ ਵੱਲੋਂ ਪਿਛਲੇ ਦਿਨਾਂ ਦੌਰਾਨ ਕਹਿ ਸਕਦੇ ਹਾਂ ਕਿ ਵਿਉਂਤਬੰਦੀ ਬਣਾਈ ਗਈ, ਜਾਂ ਜਾਂ ਆਪਾਂ ਆਖ ਸਕਦੇ ਹਾਂ ਕਿ ਜਿਹੜੀ ਇੱਥੇ ਮੌਜੂਦਾ ਕੈਂਡੀਡੇਟ ਸੀ ਸੁਖਵਿੰਦਰ ਕੌਰ, ਉਹਨਾਂ ਵੱਲੋਂ ਆਪਣਾ ਆਧਾਰ ਲੋਕਾਂ ਵਿੱਚ ਸਥਾਪਿਤ ਕੀਤਾ ਗਿਆ, ਜਾਂ ਇੱਕ ਖਾਸ ਤੌਰ 'ਤੇ ਗੱਲ ਕਰਨੀ ਬਣਦੀ ਹੈ ਉਹਨਾਂ ਦੀ ਬੇਟੀ ਕੰਚਨਪ੍ਰੀਤ ਦੀ। ਕੰਚਨਪ੍ਰੀਤ ਨੇ ਵੀ ਇਸ ਚੋਣ ਨੂੰ ਬੜੀ ਵੱਡੀ ਮੁਹਿੰਮ ਬਣਾ ਕੇ ਲੜਿਆ ਅਤੇ ਉਹਨਾਂ ਨੇ ਲੋਕਾਂ ਦੇ ਵਿੱਚ ਵੱਡਾ ਆਪਣਾ ਆਧਾਰ ਕਾਇਮ ਕਰਨ ਵਿੱਚ ਕਾਮਯਾਬੀ ਹਾਸਲ ਕੀਤੀ ਹੈ। ਇਹ ਸੀਟ ਇੱਕ ਅਜਿਹਾ ਨਹੀਂ ਕਿ ਇੱਥੇ ਅਕਾਲੀ ਦਲ ਭਾਵੇਂ ਆਪਾਂ ਕਹਿ ਸਕਦੇ ਹਾਂ ਕਿ ਜਿੱਤ ਤਾਂ ਨਹੀਂ ਪ੍ਰਾਪਤ ਕਰ ਸਕਿਆ, ਪਰ ਜਿਵੇਂ ਅਕਾਲੀ ਦਲ ਨੇ ਆਪਣਾ ਪ੍ਰਦਰਸ਼ਨ ਕਰਕੇ ਦੂਸਰਾ ਨੰਬਰ ਦਾ ਸਥਾਨ ਹਾਸਲ ਕੀਤਾ, ਇਹ ਉਸ ਲਈ ਬਹੁਤ ਵੱਡੀ ਗੱਲ ਬਣ ਗਈ ਹੈ, ਕਿਉਂਕਿ ਅਕਾਲੀ ਦਲ ਲਈ ਦੂਸਰੇ ਨੰਬਰ 'ਤੇ ਆਉਣਾ ਤਾਂ ਬਹੁਤ ਵੱਡੀ ਚੁਣੌਤੀ ਬਣ ਗਿਆ ਸੀ। ਲੰਘੇ ਵੇਲਿਆਂ ਵਿੱਚ ਜੋ ਪਿਛਲੀਆਂ ਕੁਝ ਮਹੀਨਿਆਂ ਜਾਂ ਆਪਾਂ ਕੁਝ ਸਾਲਾਂ ਦੀਆਂ ਚੋਣਾਂ ਹੋਈਆਂ, ਉਸ ਵਿੱਚ ਅਕਾਲੀ ਦਲ ਦਾ ਪ੍ਰਦਰਸ਼ਨ ਬੇਹੱਦ ਨਿਰਾਸ਼ਾਜਨਕ ਚੱਲ ਰਿਹਾ ਸੀ। ਜਿਵੇਂ ਹੀ ਹੁਣ ਇਹਨਾਂ ਨੇ ਵਾਪਸੀ ਕੀਤੀ ਆ, ਇਸ ਤੋਂ ਲੱਗਦਾ ਕਿ ਅਕਾਲੀ ਦਲ ਨੂੰ ਇੱਕ ਵੱਡਾ ਬੂਸਟ ਮਿਲੇਗਾ, ਵੱਡੀ ਊਰਜਾ ਪੰਜਾਬ ਦੇ ਵਿੱਚ ਅਕਾਲੀ ਦਲ ਨੂੰ ਮਿਲਣ ਵਾਲੀ ਹੈ। ਇਹ ਚੋਣ ਇੱਕ ਚੋਣ ਨਹੀਂ ਸੀ, ਇਹ ਇੱਕ ਬਹੁਤ ਵੱਡਾ ਪੰਜਾਬ ਦੇ ਲਈ ਸੁਨੇਹਾ ਸੀ ਕਿ ਕਿਹੜੀ ਪਾਰਟੀ ਕਿੱਥੇ ਕੁ ਖੜ੍ਹਦੀ ਹੈ। ਜੋ ਹਾਲਾਤ ਇਸ ਚੋਣ ਦੇ ਵਿੱਚ ਕਾਂਗਰਸ ਪਾਰਟੀ ਦੇ ਹੋਏ ਨੇ, ਉਸ ਨਾਲ ਪੰਜਾਬ ਵਿੱਚ ਕਾਂਗਰਸ ਪ੍ਰਤੀ ਨਿਰਾਸ਼ਤਾ ਦਾ ਮਾਹੌਲ ਵਧੇਰੇ ਦੇਖਣ ਨੂੰ ਮਿਲ ਰਿਹਾ, ਕਿਉਂਕਿ ਜਿਹੜੇ ਪੰਜਾਬ ਦੇ ਮੌਜੂਦਾ ਪ੍ਰਧਾਨ ਨੇ ਅਮਰਿੰਦਰ ਸਿੰਘ ਰਾਜਾ ਵੜਿੰਗ, ਉਹਨਾਂ ਵੱਲੋਂ ਪਿਛਲੇ ਦਿਨਾਂ ਦੌਰਾਨ ਕਈ ਅਜਿਹੇ ਪ੍ਰਕਾਰ ਦੇ ਬਿਆਨ ਦਿੱਤੇ ਗਏ, ਜਿਨ੍ਹਾਂ ਕਰਕੇ ਇੱਥੇ ਚੋਣ 'ਤੇ ਬਹੁਤ ਵੱਡਾ ਅਸਰ ਵੀ ਪਿਆ ਅਤੇ ਅਤੇ ਪੂਰੇ ਪੰਜਾਬ ਦੇ ਵਿੱਚ ਵੀ ਉਹਨਾਂ ਪ੍ਰਤੀ ਕਈ ਵਰਗਾਂ ਵਿੱਚ, ਜਿਨ੍ਹਾਂ ਵਰਗਾਂ ਨੂੰ ਲੈ ਕੇ ਉਹਨਾਂ ਨੇ ਬਿਆਨ ਦਾਗੇ ਸਨ, ਉਹਨਾਂ ਬਿਆਨਾਂ ਨੂੰ ਲੈ ਕੇ ਕਈ ਵਰਗਾਂ ਦੇ ਵਿੱਚ ਨਿਰਾਸ਼ਤਾ ਬਣ ਗਈ ਅਤੇ ਉਸ ਦਾ ਨਤੀਜਾ ਉਹਨਾਂ ਨੂੰ ਇਸ ਚੋਣ ਵਿੱਚ ਇੰਨੀ ਵੱਡੀ ਬੁਰੀ ਤਰੀਕੇ ਨਾਲ ਹਾਰ।
ਦਾ ਸਾਹਮਣਾ ਕਰਕੇ ਕਰਨਾ ਪਿਆ। ਹੁਣ ਤੁਸੀਂ ਦੇਖ ਸਕਦੇ ਹੋ ਕਿ ਕਾਂਗਰਸ ਪਾਰਟੀ ਲਈ ਇਹ ਚੋਣ ਬਹੁਤ ਹੀ ਮੰਦਭਾਗੀ ਜਾਂ ਆਪਾਂ ਕਹਿ ਸਕਦੇ ਹਾਂ ਬਹੁਤ ਹੀ ਨਿਰਾਸ਼ਾਜਨਕ ਬਣ ਕੇ ਰਹਿ ਗਈ। ਪਰ ਜਿੱਥੇ ਇਸ ਚੋਣ ਨੂੰ ਲੈ ਕੇ ਆਮ ਆਦਮੀ ਪਾਰਟੀ ਵਾਲੇ ਖੁਸ਼ੀਆਂ ਦੇ ਮਾਹੌਲ ਵਿੱਚ ਨੇ ਤੇ ਉਹ ਆਪਣੀ ਜਿੱਤ ਦਾ ਜਸ਼ਨ ਮਨਾ ਰਹੇ, ਉੱਥੇ ਹੀ ਅਕਾਲੀ ਦਲ ਨੂੰ ਦੂਸਰੇ ਨੰਬਰ 'ਤੇ ਆਉਣ ਵਿੱਚ ਬਹੁਤ ਵੱਡੀ ਉਪਲਬਧੀ ਲੱਗ ਰਹੀ ਹੈ। ਹੁਣ ਜਦੋਂ ਇਹ ਚੋਣ ਦਾ ਨਤੀਜਾ ਸਾਹਮਣੇ ਆਇਆ, ਜੋ ਅਕਾਲੀ ਦਲ ਦੇ ਕੈਂਡੀਡੇਟ ਸੀ ਸੁਖਵਿੰਦਰ ਕੌਰ, ਉਹਨਾਂ ਵੱਲੋਂ ਇਸ ਚੋਣ ਦੇ ਵਿੱਚ ਤੀਹ ਹਜ਼ਾਰ ਪੰਜ ਸੌ ਅਠਵੰਜਾ ਵੋਟਾਂ ਪ੍ਰਾਪਤ ਕੀਤੀਆਂ। ਜਿਹੜੇ ਕੈਂਡੀਡੇਟ ਜਿੱਤੇ ਹੋਏ ਨੇ ਹਰਮੀਤ ਸਿੰਘ ਸੰਧੂ, ਉਹਨਾਂ ਨੇ ਇਸ ਚੋਣ ਦੇ ਵਿੱਚ ਬਿਆਲੀ ਹਜ਼ਾਰ ਛੇ ਸੌ ਉਣੰਜਾ ਵੋਟਾਂ ਪ੍ਰਾਪਤ ਕੀਤੀਆਂ। ਇਸ ਦੌਰਾਨ ਜੇਕਰ ਆਪਾਂ ਗੱਲ ਕਰੀਏ ਮਨਦੀਪ ਸਿੰਘ ਦੀ, ਜਿਨ੍ਹਾਂ ਬਾਰੇ ਚਰਚਾ ਸੀ ਕਿ ਉਹ ਵੱਡਾ ਉਲਟਫੇਰ ਕਰ ਸਕਦੇ ਨੇ, ਚੋਣ ਵੀ ਜਿੱਤ ਸਕਦੇ ਨੇ, ਪਰ ਜੋ ਉੱਥੋਂ ਦੇ ਅੰਦਰੂਨੀ ਚੋਣ ਸਰਵੇ ਸਾਡੇ ਤੱਕ ਪਹੁੰਚੇ ਸਨ, ਉਹਨਾਂ ਮੁਤਾਬਕ ਸਾਨੂੰ ਇਹ ਤਾਂ ਪਹਿਲਾਂ ਤੋਂ ਭਲੀ ਭਾਂਤ ਜਾਣਕਾਰੀ ਮਿਲ ਰਹੀ ਸੀ ਕਿ ਇੱਥੇ ਇੰਨਾ ਵੱਡਾ ਉਲਟਫੇਰ ਨਹੀਂ ਹੋਵੇਗਾ। ਜਿਹੜੇ ਵਾਰਸ ਪੰਜਾਬ ਜਥੇਬੰਦੀ ਪੰਜਾਬ ਦੇ ਵਿੱਚ ਪਹਿਲੀ ਵਾਰ ਚੋਣ ਲੜ ਰਹੀ ਸੀ, ਉਹਨਾਂ ਵੱਲੋਂ ਮਨਦੀਪ ਸਿੰਘ ਨੂੰ ਚੋਣ ਮੈਦਾਨ ਵਿੱਚ ਉਤਾਰਿਆ ਗਿਆ ਸੀ, ਜਿਸ ਤੋਂ ਪ੍ਰਤੀਤ ਹੁੰਦਾ ਸੀ ਕਿ ਜਿਸ ਤਰ੍ਹਾਂ ਲੋਕਾਂ ਨੇ ਲੋਕ ਸਭਾ ਚੋਣਾਂ ਦੇ ਵਿੱਚ ਭਾਈ ਅੰਮ੍ਰਿਤਪਾਲ ਨੂੰ ਵੱਡਾ ਸਮਰਥਨ ਦੇ ਕੇ ਜਿਤਾਇਆ, ਹੋ ਸਕਦਾ ਇੱਥੇ ਵੀ ਵੱਡਾ ਬਹੁਮਤ ਮਨਦੀਪ ਸਿੰਘ ਨੂੰ ਮਿਲ ਜਾਵੇ, ਕਿਉਂਕਿ ਇਹ ਇੱਕ ਪੰਥਕ ਸੀਟ ਹੋਣ ਕਰਕੇ ਉਹਨਾਂ ਪ੍ਰਤੀ ਝੁਕਾਅ ਦੇਖਣ ਨੂੰ ਮਿਲ ਸਕਦਾ ਸੀ। ਪਰ ਉਹਨਾਂ ਪ੍ਰਤੀ ਲੋਕਾਂ ਨੇ ਕੋਈ ਦਿਲਚਸਪੀ ਨਹੀਂ ਦਿਖਾਈ ਤੇ ਉਹ ਤੀਸਰੇ ਨੰਬਰ 'ਤੇ ਰਹਿ ਗਏ। ਜਿਸ ਕਰਕੇ ਜਿਵੇਂ ਅਸੀਂ ਪਹਿਲਾਂ ਕਿਹਾ ਕਿ ਜੋ ਅੰਦਰੂਨੀ ਸਰਵੇ ਸਨ, ਉਹਨਾਂ ਵਿੱਚ ਇਹੀ ਗੱਲ ਸਾਹਮਣੇ ਆ ਰਹੀ ਸੀ ਕਿ ਮਨਦੀਪ ਸਿੰਘ ਅਤੇ Shromani Akali Dal ਵਿਚਕਾਰ ਦੂਜੇ ਨੰਬਰ 'ਤੇ ਆਉਣ ਦੀ ਟੱਕਰ ਸਖਤ ਚੱਲ ਰਹੀ ਹੈ। ਪਰ ਜਿਸ ਤਰ੍ਹਾਂ ਅਕਾਲੀ ਦਲ ਦੇ ਉਮੀਦਵਾਰ ਬੀਬੀ ਸੁਖਵਿੰਦਰ ਕੌਰ ਵੱਲੋਂ ਵੱਡੀ ਪੱਧਰ 'ਤੇ ਵੋਟਾਂ ਪ੍ਰਾਪਤ ਕਰਕੇ ਦੂਸਰਾ ਸਥਾਨ ਪ੍ਰਾਪਤ ਕੀਤਾ, ਉਸ ਨਾਲ ਇਹ ਜ਼ਰੂਰ ਸਾਫ਼ ਹੋ ਗਿਆ ਕਿ ਇਹ ਹਲਕਾ ਅਕਾਲੀ ਦਲ ਦਾ ਹੋ ਸਕਦਾ ਆਉਣ ਵਾਲੇ ਸਮੇਂ ਦੇ ਵਿੱਚ। ਬਾਕੀ ਆਉਣ ਵਾਲਾ ਸਮਾਂ ਸਾਫ਼ ਕਰੇਗਾ ਕਿ ਜੋ ਦੋ ਹਜ਼ਾਰ ਸਤਾਈ ਦੀਆਂ ਚੋਣਾਂ ਨੇ, ਉਸ ਵੇਲੇ ਇਹ ਲੋਕ ਕਿੱਧਰ ਜਾਣਗੇ। ਪਰ ਇੱਕ ਵਾਰ ਹਰਮੀਤ ਸੰਧੂ ਨੇ ਲਗਭਗ ਬਾਰਾਂ ਹਜ਼ਾਰ ਤੋਂ ਵਧੇਰੇ ਵੋਟਾਂ ਨਾਲ ਵੱਡੀ ਜਿੱਤ ਦਰਜ ਕਰ ਲਈ ਹੈ। ਹੁਣ ਆਮ ਆਦਮੀ ਪਾਰਟੀ ਵਾਲੇ ਆਖ ਰਹੇ ਨੇ ਕਿ ਉਹਨਾਂ ਦੀ ਇਹ ਜਿੱਤ ਪੰਜਾਬ ਦੇ ਲੋਕਾਂ ਦੀ ਜਿੱਤ ਹੈ ਤੇ ਪੰਜਾਬ ਦੇ ਲੋਕਾਂ ਨੇ ਜਦੋਂ ਦੋ ਹਜ਼ਾਰ ਬਾਈ ਦੇ ਵਿੱਚ ਆਮ ਆਦਮੀ ਪਾਰਟੀ ਨੇ ਬਦਲਾਅ ਦੇ ਨਾਂ 'ਤੇ ਸੱਤਾ ਵਿੱਚ ਆਮ ਆਦਮੀ ਪਾਰਟੀ ਨੂੰ ਲਿਆਂਦਾ ਸੀ, ਉਸ ਦਾ ਬਦਲਾਅ ਲੋਕਾਂ ਨੂੰ ਰਾਸ ਆ ਗਿਆ, ਜਿਸ ਕਰਕੇ ਲਗਾਤਾਰ ਜੋ ਵੀ ਚੋਣਾਂ ਹੋਈਆਂ ਨੇ, ਉਸ ਦੇ ਵਿੱਚ ਆਮ ਆਦਮੀ ਪਾਰਟੀ ਦੇ ਉਮੀਦਵਾਰਾਂ ਨੂੰ ਲੋਕਾਂ ਨੇ ਜਿਤਾਇਆ ਹੈ। ਸੋ ਅੱਜ ਦੀ ਪੋਲੀਟੀਕਲ ਚਰਚਾ ਇੰਨੀ ਹੀ, ਹੁਣ ਦਿਓ ਇਜਾਜ਼ਤ। ਆਉਣ ਵਾਲੇ ਦਿਨਾਂ ਵਿੱਚ ਹੋਰ ਵੀ ਖਾਸ ਪ੍ਰੋਗਰਾਮ ਤੁਹਾਡੇ ਸਨਮੁਖ ਕਰਨ ਜਾ ਰਹੇ ਹਾਂ। ਸੋ ਸਾਡੇ ਚੈਨਲ 'ਤੇ ਜੇਕਰ ਤੁਸੀਂ ਸਾਡੇ ਨਾਲ ਪਹਿਲੀ ਵਾਰ ਜੁੜੇ ਹੋ ਤਾਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ, ਲਾਈਕ, ਸ਼ੇਅਰ ਕਰ ਲੈਣਾ। ਧੰਨਵਾਦ, ਸਤਿ ਸ੍ਰੀ ਅਕਾਲ।